ਜੋਗੀ ਰਾਵੀ ਕਿਨਾਰੇ ਰਹਿੰਦਾ ਕਿਤਾਬ ਵਿੱਚੋਂ ਇੱਕ ਨਜ਼ਮ ਹਾਜ਼ਰ ਹੈ, ਜਿਸ ਦਾ ਨਾਂ ਹੈ ਲਕੀਰਾਂ। ਤੇਰੀ ਤੇ ਮੇਰੀ ਸਾਂਝ ਧਰਤੀ ਤੇ ਵਗੀਆਂ ਲਕੀਰਾਂ ਦੀ ਨਹੀਂ, ਸਗੋਂ ਆਕਾਸ਼ ਦੀ ਹੈ। ਜਰਾ ਉਤਾਂਹ ਨੂੰ ਦੇਖ, ਮੈਂ ਤੈਨੂੰ ਬ੍ਰਹਿਮੰਡ ਦੇ ਹਰ ਹਿੱਸੇ, ਹਵਾ ਦੇ ਹਰ ਕਣ, ਪਾਣੀ ਦੀ ਹਰ ਬੂੰਦ, ਫੁੱਲਾਂ, ਕਲੀਆਂ, ਬਾਜ਼ਾਰਾਂ, ਗਲੀਆਂ, ਖੰਡਿਆਂ, ਖਾਰਾਂ, ਇੱਥੋਂ ਤੱਕ ਕਿ ਸਰਹੱਦੀ ਤਾਰਾਂ ਵਿੱਚ ਵੀ ਨਜ਼ਰ ਆਵਾਂਗਾ। ਜੇ ਅੰਦਰ ਝਾਤੀ ਮਾਰੇਂ ਤਾਂ ਤੇਰੇ ਹਰ ਸਾਹ, ਰੋਮ ਰੋਮ ਵਿੱਚ ਮਹਿਸੂਸ ਹੋਵਾਂਗਾ ਮੈਂ। ਮੈਂ ਆਪਣੇ ਯਾਰ ਨੂੰ ਲੱਭਦਾ ਹਾਂ ਤੇ ਤੂੰ ਆਪਣੇ ਮਾਹੀ ਨੂੰ। ਆ, ਇੱਕ ਸੁਰ ਹੋ ਜਾ, ਸ਼ਾਇਦ ਮੇਰੇ ਯਾਰ ਤੇ ਤੇਰੇ ਮਾਹੀ ਦਾ ਭੇਦ ਖੁੱਲ੍ਹ ਜਾਏ। ਧੰਨਵਾਦ।